ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਕੰਮ ਕਰਦੇ ਆ ਬਾਈ। ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਦੂਜੇ ਤੀਜੇ ਦਿਨ ਆਪਣੇ ਚੈਨਲ ਤੇ ਵੀਡੀਓ ਆਉਂਦੀ ਰਹਿੰਦੀ ਆ। ਮੁੱਲ ਰੇਟ ਜਾਇਜ਼ ਹੀ ਹੁੰਦੇ ਬਾਈ ਦੇ। ਅੱਜ ਤਿੰਨ ਐਨੀਮਲ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜੰਟਾ, ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਪੰਜ ਛਪੰਜਾ ਸੱਠ ਪੁਆਇੰਟ ਅਠਾਹਠ।
ਆਪਾਂ ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਈ ਸੀ ਬਾਈ?
ਹਾਂ ਹਾਂ ਬਾਈ, ਹੋ ਗਏ ਸੇਲ।
ਠੀਕ ਹੈ ਜੀ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ। ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਦੂਜੇ ਸੂਏ ਵਹਿੜ ਆ।
ਠੀਕ ਹੈ ਜੀ, ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਲੈ ਜੂ ਬਾਈ ਪੰਜ ਸੱਤ ਦਿਨ।
ਠੀਕ, ਕਿੰਨਾ ਕੁ ਦੇ ਦੂ ਦੁੱਧ ਐਤਕੀ?
ਦੁੱਧ ਦੇ ਦੂਗੀ ਬਾਈ ਵੀਹ ਕਿਲੋ।
ਪਿਛਲੇ ਸੂਏ ਕਿੰਨਾ ਦਿੱਤਾ ਹੈ?
ਪਿਛਲੇ ਸੂਏ ਵੀ ਵੀਹ ਕਿਲੋ ਦਾ ਦਿੱਤਾ, ਆਪਾਂ ਵੀਹ ਕੋਈ ਕਵਾਂਗੇ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂ,
ਕ੍ਰੋਸ ਬਰੀਡ ਚ ਪੈਂਦੀ ਆ, ਪੂਰੀ ਵਜਨ ਵਾਲੀ ਤੇ ਕੱਦ ਕਾਠ ਵਾਲੀ ਵਹਿੜ ਆ ਜੀ। ਬਾਈ ਕਹਿੰਦਾ ਮਾਲਕਾਂ ਨੇ ਦੱਸਿਆ ਕਿ ਪਿਛਲੇ ਸੂਏ ਵੀਹ ਕਿਲੋ ਦਿੱਤਾ, ਆਪਾਂ ਐਤਕੀ ਵੀ ਵੀਹ ਕਹਿ ਕੇ ਦੇਣੀ ਆ। ਅੱਗੇ ਅਗਲੇ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਆਉਂਦੀ ਆ, ਪੰਜ ਚਾਰ ਦਿਨਾਂ ਦੀ ਹਜੇ ਕੱਚੀ ਆ, ਉਦੋਂ ਤੱਕ ਪੂਰਾ ਸੋਹਣਾ ਹਵਾਨਾ ਤਿਆਰ ਕਰ ਲੈਣਾ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਸੋਹਣਾ ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਤੇ ਹੱਥੀ ਚਵਾਈ ਵਾਲੇ ਆ ਜੀ। ਬੈਕ ਸਾਈਡ ਤੋਂ ਹਵਾਨਾ ਕਰਮ ਵਾਲੀ ਦਾ ਚੈੱਕ ਕਰ ਲਓ ਜੀ। ਵਾਲ ਢਿੱਲਾਂ ਬਹੁਤ ਨੇ ਹਵਾਨੇ 'ਚ, ਸਾਰੀਆਂ ਕੱਢ ਕੇ ਸੂਣਾ ਜੀ। ਬੈਕ ਸਾਈਡ ਤੋਂ ਚੈੱਕ ਕਰ ਸਕਦੇ ਹੋ। ਕੱਦ ਕਾਠ ਤੇ ਵਜਨ ਵਾਲੀ ਵਹਿੜ ਆ, ਵੀਹ ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ। ਤੇ ਸੀਲ ਸਾਊ ਤੁਸੀਂ ਕਰਮ ਵਾਲੀ ਦੇਖ ਹੀ ਸਕਦੇ ਹੋ, ਚਾਹੇ ਜਵਾਕ ਚੋਈ ਜਾਣ ਜੀ, ਸੀਲ ਸਾਊ ਪੂਰੀਆਂ ਨੇ। ਤੇ ਥਣਾਂ ਥਣਾਂ ਦੀਆਂ ਵੀ ਓਕੇ ਹੋਣਗੀਆਂ?
ਜਮਾ ਓਕੇ ਆ ਬਾਈ।
ਠੀਕ ਆ ਜੀ, ਮੁੱਲ ਬਾਈ ਇਹਦਾ?
ਮੁੱਲ ਬਾਈ ਫੋਨ ਤੇ ਹੀ ਹੋਊਗਾ, ਹੋਊਗਾ ਜਾਇਜ਼, ਕਰਾਂਗੇ ਫੋਨ ਤੇ ਬਾਈ।
ਠੀਕ ਹੈ ਜੀ, ਠੀਕ ਆ ਜੀ। ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਹੋਊਗਾ, ਪਰ ਹੋਊਗਾ ਫੋਨ ਤੇ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਦੋ ਨੰਬਰ ਐਚ ਐਫ। ਇਹਦੀ ਕੀ ਡਿਟੇਲ ਆ ਜੀ?
ਇਹ ਵੀ ਬਾਈ ਦੂਜਾ ਸੂਆ ਹੀ ਆ।
ਕਿੰਨੇ ਕੁ ਦਿਨ ਲੈ ਜੂ ਬਾਈ ਇਹ?
ਇਹ ਵੀ ਪੰਜ ਸੱਤ ਦਿਨ ਹੀ ਲਊਗੀ।
ਠੀਕ ਹੈ ਜੀ, ਕਿੰਨਾ ਕੁ ਦੁੱਧ ਦਿੱਤਾ ਪਿਛਲੇ ਸੂਏ?
ਦੁੱਧ ਇਹਨੇ ਵੀ ਬਾਈ ਵੀਹ ਕਿਲੋ ਹੀ ਦਿੱਤਾ।
ਠੀਕ ਹੈ ਜੀ, ਆਪਾਂ ਇੱਕ ਤੇਰੇ ਵੀਹ ਕਹਿ ਕੇ ਦੇਣੀ ਹੈ।
ਹਾਂ, ਵੀਹ ਕਹਿ ਕੇ ਹੀ ਦੇਵਾਂਗੇ ਆਪਾਂ।
ਠੀਕ ਹੈ, ਤੋਰ ਕੇ ਦਿਖਾ ਦਿਓ ਜੀ। ਸੋਹਣੀ ਐਚ ਐਫ ਆ, ਦੇਖ ਸਕਦੇ ਹੋ। ਬਾਈ ਦੱਸਦਾ ਕਿ ਦੂਜੇ ਸੂਏ ਸੂੰਦੀ ਆ, ਲਗਭਗ ਪੰਜ ਚਾਰ ਦਿਨਾਂ ਦੀ ਇਹ ਵੀ ਕੱਚੀ ਆ, ਇੱਕ ਦੋ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਫੇਸ ਕੁਆਲਿਟੀ ਤੇ ਰੰਗ ਰੂਪ ਦੀ ਸੋਹਣੀ ਆ ਜੀ। ਮਾਲਕਾਂ ਨੇ ਇਹਦਾ ਵੀ ਵੀਹ ਕਿਲੋ ਦੱਸਿਆ, ਬਾਈ ਕਹਿੰਦਾ ਆਪਾਂ ਵੀ ਵੀਹ ਕਹਿ ਕੇ ਹੀ ਦੇਣੀ ਆ, ਤੇ ਬਾਕੀ ਵੀਹ ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਕਿਉਂਕਿ ਹਵਾਨਾ ਬਹੁਤ ਚੰਗਾ ਤਿਆਰ ਕੀਤਾ ਵਾ। ਪੰਜ ਚਾਰ ਦਿਨਾਂ ਤੱਕ ਪੂਰਾ ਵੱਡਾ ਹਵਾਨਾ ਤਿਆਰ ਕਰ ਲੈਣਾ। ਬੈਕ ਸਾਈਡ ਤੋਂ ਵੇਖ ਲਓ, ਥਣ ਇਹਦੇ ਵੀ ਸੋਹਣੇ ਆ। ਨੇੜੇ ਤੋਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ ਜੀ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਹੱਥੀ ਚਵਾਈ ਵਾਲੇ ਥਣ ਜੀ। ਜਿੰਨੀਆਂ ਵਾਲ ਢਿੱਲਾਂ ਸਾਰੀਆਂ ਕੱਢ ਕੇ ਸੋਹਣਾ, ਫਰੰਟ ਤੋਂ ਚੈੱਕ ਕਰ ਸਕਦੇ ਹੋ ਥਣ ਤੇ ਸੀਲ ਸਾਊ ਕਰਮ ਵਾਲੀ ਪੂਰੀ ਆ, ਚਾਹੇ ਜਵਾਕ ਚੋਈ।
ਇਹਦਾ ਮੁੱਲ ਬਾਈ?
ਇਹਦੇ ਬਾਈ ਫੋਨ ਤੇ।
ਇਹਦਾ ਵੀ ਬਾਈ ਕਹਿੰਦਾ ਫੋਨ ਤੇ ਹੀ ਕਰ ਲਾਂਗੇ। ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਸੀ ਬਾਈ ਦੂਜਾ ਸੂਆ।
ਠੀਕ, ਇਹ ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਵੀ ਬਾਈ ਪੰਜ ਸੱਤ ਦਿਨ ਲੈ ਜੂ, ਵੱਧ ਲੈ ਜੂਗੀ, ਦਸ ਦਿਨ ਲੈ ਜੂਗੀ ਇਹ।
ਠੀਕ ਆ ਜੀ, ਕਿੰਨਾ ਕੁ ਦੇ ਦੂ ਬਾਈ ਇਹ ਵੀ?
ਦੁੱਧ ਇਹਨੇ ਬਾਈ ਪਹਿਲੇ ਸੂਏ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ।
ਠੀਕ ਆ, ਇੱਕ ਯਾਰ ਜਾਊ ਪੰਦਰਾਂ ਨੂੰ।
ਹਾਂ, ਇਨਕੀ ਪੰਦਰਾਂ ਕਿਲੋ ਦੇ ਦੂਗੀ।
ਠੀਕ ਆ ਜੀ, ਇਹ ਵੀ ਤੋਰ ਕੇ ਦਿਖਾ ਦਿਓ। ਕ੍ਰੋਸ ਬਰੀਡ ਚ ਪੈਂਦੀ ਆ, ਬਾਕੀ ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਹੁੰਦੀ ਆ।
ਆ ਜਾ ਪੁੱਤ।
ਥੋੜੀ ਜਰਸੀ ਚ ਪੈਂਦੀ ਆ ਨਾ ਬਾਈ?
ਹਾਂ ਹਾਂ ਬਾਈ, ਜਰਸੀ ਚ ਪੈਂਦੀ ਆ, ਵੱਡੀ ਜਰਸੀ ਆ ਪੂਰੀ।
ਠੀਕ, ਵੱਡੀ ਪੰਜਾਬ ਵਾਲੀ ਜਰਸੀ ਚ ਪੈਂਦੀ ਆ, ਬਾਕੀ ਵਜਨ ਵਾਲੀ ਤੇ ਕੱਦ ਕਾਠ ਵਾਲੀ ਆ। ਲਗਭਗ ਸੱਤ ਅੱਠ ਦਿਨ ਲੈ ਜੂਗੀ, ਵੱਧ ਹੀ ਲਿਜਾ ਸਕਦੀ ਆ, ਕਿਉਂਕਿ ਝੋਲ ਝੂਲ ਬਹੁਤ ਪਈ ਆ ਹਵਾਨੇ 'ਚ। ਪਿਛਲੇ ਸੂਏ ਤੇਰਾਂ ਕਿਲੋ ਦੁੱਧ ਦਿੱਤਾ ਹੈ ਯਾਰ, ਪਲੱਸ ਦੀ ਉਮੀਦ ਆ ਬਾਈ ਕਹਿੰਦਾ ਪੰਦਰਾਂ ਕੁ ਕਹਿ ਕੇ ਦੇਣੀ ਆ, ਬਾਕੀ ਸੇਵਾ ਦੇ ਸਿਰ ਤੇ ਆ। ਚੰਗੀ ਸੇਵਾ ਗੌਰ ਹੋ ਜੇ ਤਾਂ ਵੱਧ ਵੀ ਲੈ ਸਕਦਾ। ਕੱਲੀ ਕੱਚੀ ਕੱਚੀ ਆ, ਤੁਸੀਂ ਦੇਖ ਸਕਦੇ ਹੋ। ਹਵਾਨੇ 'ਚ ਵਾਲ ਢਿੱਲਾਂ ਚੈੱਕ ਕਰ ਸਕਦੇ ਹੋ। ਲਗਭਗ ਅੱਠ ਨੌ ਦਿਨ ਤਾਂ ਆਰਾਮ ਨਾਲ ਹੀ ਲੈ ਜੂਗੀ, ਬਾਕੀ ਵੱਧ ਲਿਜਾ ਸਕਦੀ ਆ। ਤੇ ਸੀਲ ਸਾਊ ਕਰਮ ਵਾਲੀ ਇਹ ਵੀ ਪੂਰੀ ਆ, ਥਣਾ ਥਣਾ ਥੁਣਾ ਦੀ ਜਮਾ ਓਕੇ ਹੋਊਗੀ, ਬੇਫਿਕਰ ਹੋ ਕੇ ਆ ਜਾਓ।
ਪੂਰੀ ਆ ਬਾਈ।
ਬਾਈ ਕਹਿੰਦਾ ਥਣਾ ਦੀ ਚਵਾਈ ਦੀ ਇੱਕ ਨੰਬਰ ਹੋਊਗੀ। ਇਹਦਾ ਮੁੱਲ ਵੀ ਫੋਨ ਤੇ।
ਮੁੱਲ ਬਾਈ ਫੋਨ ਤੇ ਕਰਾਂਗੇ ਕਰਾਂਗੇ ਜਾਇਜ਼ ਜਮਾ ਫੋਨ ਤੇ ਮੁੱਲ।
ਠੀਕ ਆ ਜੀ, ਪਹਿਲਿਆਂ ਵਾਲੇ ਵੀਡੀਓ 'ਚ ਵੀ ਤੁਸੀਂ ਦੇਖਿਆ ਹੀ ਆ, ਮੁੱਲ ਜਾਇਜ਼ ਹੀ ਹੁੰਦੇ।
ਹਾਂ।
ਬਾਈ ਕਹਿੰਦਾ ਫੋਨ ਤੇ ਕਰਾਂਗੇ। ਜਿਹੜੇ ਵੀਰ ਨੂੰ ਪਸੰਦ ਆਊਗਾ ਕੋਈ ਵੀ ਐਨੀਮਲ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।